ਇਹ ਪਰਚੀ ਲਿੱਤੀ ਆ ਤੁਹਾਡੇ ਤੋਂ? ਪਰਚੀ ਲਿੱਤੀ ਆ?
ਹਾਂਜੀ।
ਕਿੰਨੇ ਰੁਪਏ?
ਸੱਤਰ ਰੁਪਏ।
ਇਹ ਬੰਦ ਨਹੀਂ ਹੋਇਆ ਟੋਲ ਬ੍ਰਦਰ?
ਅੱਜ ਹੋਏਗਾ ਰਾਤ ਨੂੰ।
ਹੈ ਜੀ?
ਰਾਤ ਨੂੰ ਹੋਏਗਾ ਬਾਰਾਂ ਵਜੇ।
ਅੱਜ ਰਾਤ ਨੂੰ ਬੰਦ ਹੋਏਗਾ। ਕੱਟੀ ਗਈ ਹੈ ਇਹ ਪਰ ਸਰਕਾਰ ਵੱਲੋਂ ਬੰਦ ਕੀਤੇ ਗਏ ਟੋਲ ਪਲਾਜ਼ੇ।
ਬੰਦ ਹੋਣਗੇ, ਪਰ ਇਹ ਹੁਣ ਕਹਿ ਰਹੇ ਕਿ ਅਸੀਂ ਬਾਰਾਂ ਵਜੇ ਤੋਂ ਬਾਅਦ ਬੰਦ ਕਰਾਂਗੇ।
ਕਿਹੜੇ ਟੋਲ ਪਲਾਜ਼ੇ ਸਰ?
ਮਹਿਲ ਕਲਾਂ ਵਾਲਾ ਟੋਲ।
ਇਹ ਕੱਟੀ ਹੈ ਤੁਹਾਡੀ?
ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਆ, ਜਿਹੜੀ ਪਰਚੀ ਕੱਟੀ ਗਈ ਹੈ ਇਹ ਪਰ ਸਰਕਾਰ ਵੱਲੋਂ ਬੰਦ ਕੀਤੇ ਗਏ ਟੋਲ ਪਲਾਜ਼ੇ।
ਹਾਂਜੀ, ਉਹੀ ਅਸੀਂ ਤਾਂ ਸੋਚ ਰਹੇ ਸੀ ਕਿ ਇਹ ਬੰਦ ਹੋਣਗੇ, ਪਰ ਇਹ ਹੁਣ ਕਹਿ ਰਹੇ ਕਿ ਅਸੀਂ ਬਾਰਾਂ ਵਜੇ ਤੋਂ ਬਾਅਦ ਬੰਦ ਕਰਾਂਗੇ।
ਕਿੰਨੇ ਰੁਪਏ ਦੀ ਪਰਚੀ ਕੱਟੀ ਗਈ, ਕਿਹੜੇ ਟੋਲ ਤੋਂ ਸਰ?
ਚੁਤਾਲੀ ਰੁਪਏ ਦੀ ਕੱਟੀ ਹੈ।
ਕਿਹੜੇ ਟੋਲ ਪਲਾਜ਼ੇ ਸਰ?
ਇਸ ਟੋਲ ਪਲਾਜ਼ੇ ਤੋਂ ਕੀ ਇਹਦਾ ਨਾਂ ਹੈ?
ਇਹ ਧੂਰੀ ਉਹਦੇ ਵਾਲਾ ਜੀ, ਮਹਿਲ ਕਲਾਂ ਵਾਲਾ।
ਹਾਂ, ਮਹਿਲ ਕਲਾਂ ਵਾਲਾ ਟੋਲ ਪਲਾਜ਼ਾ।
ਇਹ ਪਰਚੀ ਲਿੱਤੀ ਆ ਤੁਹਾਡੇ ਤੋਂ? ਪਰਚੀ ਲਿੱਤੀ ਆ?
ਹਾਂਜੀ।
ਕਿੰਨੇ ਰੁਪਏ?
ਸੱਤਰ ਰੁਪਏ।
ਇਹ ਬੰਦ ਨਹੀਂ ਹੋਇਆ ਟੋਲ ਬ੍ਰਦਰ?
ਅੱਜ ਹੋਏਗਾ ਰਾਤ ਨੂੰ।
ਹੈ ਜੀ?
ਰਾਤ ਨੂੰ ਹੋਏਗਾ ਬਾਰਾਂ ਵਜੇ।
ਅੱਜ ਰਾਤ ਨੂੰ ਬੰਦ ਹੋਏਗਾ। ਕੱਟੀ ਗਈ ਹੈ ਇਹ ਪਰ ਸਰਕਾਰ ਵੱਲੋਂ ਬੰਦ ਕੀਤੇ ਗਏ ਟੋਲ ਪਲਾਜ਼ੇ।
ਬੰਦ ਹੋਣਗੇ, ਪਰ ਇਹ ਹੁਣ ਕਹਿ ਰਹੇ ਕਿ ਅਸੀਂ ਬਾਰਾਂ ਵਜੇ ਤੋਂ ਬਾਅਦ ਬੰਦ ਕਰਾਂਗੇ।
ਕਿਹੜੇ ਟੋਲ ਪਲਾਜ਼ੇ ਸਰ?
ਮਹਿਲ ਕਲਾਂ ਵਾਲਾ ਟੋਲ।
ਇਹ ਕੱਟੀ ਹੈ ਤੁਹਾਡੀ?
ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਆ, ਜਿਹੜੀ ਪਰਚੀ ਕੱਟੀ ਗਈ ਹੈ ਇਹ ਪਰ ਸਰਕਾਰ ਵੱਲੋਂ ਬੰਦ ਕੀਤੇ ਗਏ ਟੋਲ ਪਲਾਜ਼ੇ।
ਹਾਂਜੀ, ਉਹੀ ਅਸੀਂ ਤਾਂ ਸੋਚ ਰਹੇ ਸੀ ਕਿ ਇਹ ਬੰਦ ਹੋਣਗੇ, ਪਰ ਇਹ ਹੁਣ ਕਹਿ ਰਹੇ ਕਿ ਅਸੀਂ ਬਾਰਾਂ ਵਜੇ ਤੋਂ ਬਾਅਦ ਬੰਦ ਕਰਾਂਗੇ।
ਕਿੰਨੇ ਰੁਪਏ ਦੀ ਪਰਚੀ ਕੱਟੀ ਗਈ, ਕਿਹੜੇ ਟੋਲ ਤੋਂ ਸਰ?
ਚੁਤਾਲੀ ਰੁਪਏ ਦੀ ਕੱਟੀ ਹੈ।
ਕਿਹੜੇ ਟੋਲ ਪਲਾਜ਼ੇ ਸਰ?
ਇਸ ਟੋਲ ਪਲਾਜ਼ੇ ਤੋਂ ਕੀ ਇਹਦਾ ਨਾਂ ਹੈ?
ਇਹ ਧੂਰੀ ਉਹਦੇ ਵਾਲਾ ਜੀ, ਮਹਿਲ ਕਲਾਂ ਵਾਲਾ।
ਹਾਂ, ਮਹਿਲ ਕਲਾਂ ਵਾਲਾ ਟੋਲ ਪਲਾਜ਼ਾ।
ਇਹ ਪਰਚੀ ਲਿੱਤੀ ਆ ਤੁਹਾਡੇ ਤੋਂ? ਪਰਚੀ ਲਿੱਤੀ ਆ?
ਹਾਂਜੀ।
ਕਿੰਨੇ ਰੁਪਏ?
ਸੱਤਰ ਰੁਪਏ।
ਇਹ ਬੰਦ ਨਹੀਂ ਹੋਇਆ ਟੋਲ ਬ੍ਰਦਰ?
ਅੱਜ ਹੋਏਗਾ ਰਾਤ ਨੂੰ।
ਹੈ ਜੀ?
ਰਾਤ ਨੂੰ ਹੋਏਗਾ ਬਾਰਾਂ ਵਜੇ।
ਅੱਜ ਰਾਤ ਨੂੰ ਬੰਦ ਹੋਏਗਾ। ਕੱਟੀ ਗਈ ਹੈ ਇਹ ਪਰ ਸਰਕਾਰ ਵੱਲੋਂ ਬੰਦ ਕੀਤੇ ਗਏ ਟੋਲ ਪਲਾਜ਼ੇ।
ਬੰਦ ਹੋਣਗੇ, ਪਰ ਇਹ ਹੁਣ ਕਹਿ ਰਹੇ ਕਿ ਅਸੀਂ ਬਾਰਾਂ ਵਜੇ ਤੋਂ ਬਾਅਦ ਬੰਦ ਕਰਾਂਗੇ।
ਕਿਹੜੇ ਟੋਲ ਪਲਾਜ਼ੇ ਸਰ?
ਮਹਿਲ ਕਲਾਂ ਵਾਲਾ ਟੋਲ।
ਇਹ ਕੱਟੀ ਹੈ ਤੁਹਾਡੀ?
ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਆ, ਜਿਹੜੀ ਪਰਚੀ ਕੱਟੀ ਗਈ ਹੈ ਇਹ ਪਰ ਸਰਕਾਰ ਵੱਲੋਂ ਬੰਦ ਕੀਤੇ ਗਏ ਟੋਲ ਪਲਾਜ਼ੇ।
ਹਾਂਜੀ, ਉਹੀ ਅਸੀਂ ਤਾਂ ਸੋਚ ਰਹੇ ਸੀ ਕਿ ਇਹ ਬੰਦ ਹੋਣਗੇ, ਪਰ ਇਹ ਹੁਣ ਕਹਿ ਰਹੇ ਕਿ ਅਸੀਂ ਬਾਰਾਂ ਵਜੇ ਤੋਂ ਬਾਅਦ ਬੰਦ ਕਰਾਂਗੇ।
ਕਿੰਨੇ ਰੁਪਏ ਦੀ ਪਰਚੀ ਕੱਟੀ ਗਈ, ਕਿਹੜੇ ਟੋਲ ਤੋਂ ਸਰ?
ਚੁਤਾਲੀ ਰੁਪਏ ਦੀ ਕੱਟੀ ਹੈ।
ਕਿਹੜੇ ਟੋਲ ਪਲਾਜ਼ੇ ਸਰ?
ਇਸ ਟੋਲ ਪਲਾਜ਼ੇ ਤੋਂ ਕੀ ਇਹਦਾ ਨਾਂ ਹੈ?
ਇਹ ਧੂਰੀ ਉਹਦੇ ਵਾਲਾ ਜੀ, ਮਹਿਲ ਕਲਾਂ ਵਾਲਾ।
ਹਾਂ, ਮਹਿਲ ਕਲਾਂ ਵਾਲਾ ਟੋਲ ਪਲਾਜ਼ਾ।
ਇਹ ਪਰਚੀ ਲਿੱਤੀ ਆ ਤੁਹਾਡੇ ਤੋਂ? ਪਰਚੀ ਲਿੱਤੀ ਆ?
ਹਾਂਜੀ।
ਕਿੰਨੇ ਰੁਪਏ?
ਸੱਤਰ ਰੁਪਏ।
ਇਹ ਬੰਦ ਨਹੀਂ ਹੋਇਆ ਟੋਲ ਬ੍ਰਦਰ?
ਅੱਜ ਹੋਏਗਾ ਰਾਤ ਨੂੰ।
ਹੈ ਜੀ?
ਰਾਤ ਨੂੰ ਹੋਏਗਾ ਬਾਰਾਂ ਵਜੇ।
ਅੱਜ ਰਾਤ ਨੂੰ ਬੰਦ ਹੋਏਗਾ। ਕੱਟੀ ਗਈ ਹੈ ਇਹ ਪਰ ਸਰਕਾਰ ਵੱਲੋਂ ਬੰਦ ਕੀਤੇ ਗਏ ਟੋਲ ਪਲਾਜ਼ੇ।
ਬੰਦ ਹੋਣਗੇ, ਪਰ ਇਹ ਹੁਣ ਕਹਿ ਰਹੇ ਕਿ ਅਸੀਂ ਬਾਰਾਂ ਵਜੇ ਤੋਂ ਬਾਅਦ ਬੰਦ ਕਰਾਂਗੇ।
ਕਿਹੜੇ ਟੋਲ ਪਲਾਜ਼ੇ ਸਰ?
ਮਹਿਲ ਕਲਾਂ ਵਾਲਾ ਟੋਲ।
ਇਹ ਕੱਟੀ ਹੈ ਤੁਹਾਡੀ?
ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਆ, ਜਿਹੜੀ ਪਰਚੀ ਕੱਟੀ ਗਈ ਹੈ ਇਹ ਪਰ ਸਰਕਾਰ ਵੱਲੋਂ ਬੰਦ ਕੀਤੇ ਗਏ ਟੋਲ ਪਲਾਜ਼ੇ।
ਹਾਂਜੀ, ਉਹੀ ਅਸੀਂ ਤਾਂ ਸੋਚ ਰਹੇ ਸੀ ਕਿ ਇਹ ਬੰਦ ਹੋਣਗੇ, ਪਰ ਇਹ ਹੁਣ ਕਹਿ ਰਹੇ ਕਿ ਅਸੀਂ ਬਾਰਾਂ ਵਜੇ ਤੋਂ ਬਾਅਦ ਬੰਦ ਕਰਾਂਗੇ।
ਕਿੰਨੇ ਰੁਪਏ ਦੀ ਪਰਚੀ ਕੱਟੀ ਗਈ, ਕਿਹੜੇ ਟੋਲ ਤੋਂ ਸਰ?
ਚੁਤਾਲੀ ਰੁਪਏ ਦੀ ਕੱਟੀ ਹੈ।
ਕਿਹੜੇ ਟੋਲ ਪਲਾਜ਼ੇ ਸਰ?
ਇਸ ਟੋਲ ਪਲਾਜ਼ੇ ਤੋਂ ਕੀ ਇਹਦਾ ਨਾਂ ਹੈ?
ਇਹ ਧੂਰੀ ਉਹਦੇ ਵਾਲਾ ਜੀ, ਮਹਿਲ ਕਲਾਂ ਵਾਲਾ।
ਹਾਂ, ਮਹਿਲ ਕਲਾਂ ਵਾਲਾ ਟੋਲ ਪਲਾਜ਼ਾ।